ਇੱਥੇ ਆਪਾਂ ਲੈ ਲਈ ਥੋੜ੍ਹੀ ਜਿਹੀ ਸੂਜੀ, ਜਿੱਦਾਂ ਨਾਰਮਲ ਆਟਾ ਹੋਵੇ ਤੇ ਹੀ ਉਹ ਤੋਂ ਪੂੜੀਆਂ ਕਿੱਦਾਂ ਬਣਾਉਣੀਆਂ ਨੇ। ਨਾਰਮਲ ਆਟਾ ਜਿੱਦਾਂ ਗੁੱਝਾ ਆ, ਤੇ ਇਹਦੇ ਵਿੱਚ ਥੋੜ੍ਹੀ ਜਿਹੀ ਆਪਾਂ ਸੂਜੀ ਮਿਕਸ ਕਰ ਲੈਣੀ ਆ। ਪੁਦੀਨਾ ਕਿਹੜਾ ਦੇਖ?
ਇਹ ਆ।
ਚਲ ਤੋੜ ਫਿਰ। ਇੱਦਾਂ ਤੋੜਦਾ?
ਹਾਂ, ਪਤਾ ਮੈਨੂੰ ਇੱਦਾਂ ਤੋੜਨਾ ਹੈ।
ਤੇ ਹਾਂਜੀ, ਆਟੇ ਦੇ ਵਿੱਚ ਆਪਾਂ ਮੋਣ ਵਗੈਰਾ ਨਹੀਂ ਪਾਇਆ ਤੇ ਆਟੇ ਦੇ ਵਿੱਚ ਆਪਾਂ ਜਿਹੜਾ ਥੋੜ੍ਹਾ ਜਿਹਾ ਘਿਓ ਜਿਹੜਾ ਉਹ ਪਾ ਲੈਣਾ, ਆਟੇ 'ਚ ਨਹੀਂ, ਸੂਜੀ 'ਚ ਪਾ ਲੈਣਾ ਹੈ ਤੇ ਫਿਰ ਮਿਕਸ ਇਹਦੇ ਵਿੱਚ ਬਹੁਤ ਹੀ ਮਤਲਬ ਵਧੀਆ ਹੋ ਜਾਏਗੀ। ਤੇ ਜੇ ਤੁਸੀਂ ਚਾਹੋ, ਤੁਹਾਡੇ ਕੋਲ ਨਹੀਂ ਆਟਾ ਗੁੱਝਾ ਹੋਇਆ ਹੈਗਾ, ਤਾਂ ਤੁਸੀਂ ਉਸ ਤਰ੍ਹਾਂ ਵੀ ਅੱਧਾ ਆਟਾ ਲੈ ਕੇ ਤੇ ਅੱਧੀ ਸੂਜੀ ਲੈ ਕੇ ਤੁਸੀਂ ਇਹਦਾ ਜਿਹੜਾ ਡੋ ਜਿਹੜਾ ਉਹ ਤਿਆਰ ਕਰ ਸਕਦੇ ਜੇ, ਤੇ ਫਿਰ ਸੂਜੀ ਨਾਲ ਹੀ ਜ਼ਿਆਦਾ ਕ੍ਰਿਸਪੀ ਜਿਹੜੀ ਆ।
ਆਟਾ ਹੋ ਗਿਆ ਸਾਡਾ ਰੈਡੀ ਬਿਲਕੁਲ ਵੀ। ਆਪਾਂ ਥੋੜ੍ਹੀ ਦੇਰ ਇਹਨੂੰ ਕਵਰ ਰਹਿਣ ਦਾਂਗੇ ਇੱਦਾਂ ਪਿਆ। ਅੱਜ ਬਣਾਉਣ ਲੱਗੇ rajkachori. ਉਹਦੇ ਵਾਸਤੇ ਆਪਾਂ ਇੱਕ ਲੈ ਲਈ ਬਣਾਈ ਹੈ ਜੀ ਇਮਲੀ ਦੀ ਚਟਨੀ ਮਿੱਠੀ ਵਾਲੀ, ਇੱਕ ਪੁਦੀਨੇ ਵਾਲੀ ਚਟਨੀ ਬਣਾਈ ਆ, ਆਲੂ ਲਏ ਆ ਤੇ ਗਾਜਰਾਂ। ਤੇ ਜੇ ਤੁਹਾਡੇ ਤੋਂ ਖੀਰਾ ਹੋਵੇ ਤੇ ਤੁਸੀਂ ਗਾਜਰਾਂ ਦੀ ਜਗ੍ਹਾ ਖੀਰਾ ਵੀ ਲੈ ਸਕਦੇ ਜੀ। ਤੇ ਇੱਥੇ ਮੈਂ ਅਨਾਰ ਲੈ ਲਿਆ ਤੇ ਇਹ ਪਿਆਜ਼ ਜੀ। ਤੇ ਤੇਲ ਸਾਡਾ ਇੱਥੇ ਕਾਫੀ ਗਰਮ ਹੋ ਗਿਆ ਆ ਤੇ ਅਸੀਂ ਹੁਣ ਇਹਦੇ ਵਿੱਚ ਪੂੜੀਆਂ ਫਰਾਈ ਕਰਾਂਗੇ।
ਬਹੁਤ ਆਸਾਨ।
ਤੇ ਹੁਣ ਕੀ ਕਰਨਾ? ਹਾਂਜੀ, ਤੇ ਤੁਸੀਂ ਦੇਖ ਸਕਦੇ ਜੇ ਕਿ ਪੂੜੀਆਂ ਸਾਡੀਆਂ ਕਿੰਨੀਆਂ ਫਲੱਫੀ ਬਣੀਆਂ ਨੇ, ਠੀਕ ਆ। ਬਸ ਇਹ ਹੈ ਕਿ ਇੱਕ ਤੇ ਕੜਾਹੀ ਲੋਹੇ ਦੀ ਹੋਣੀ ਚਾਹੀਦੀ ਹੈ ਜਦੋਂ ਵੀ ਆਪਾਂ ਪੂੜੀਆਂ ਬਣਾਉਣੀਆਂ, ਤੇ ਮਤਲਬ ਕਿ ਇੱਕ ਜਿਹੜੀ ਆ ਗੈਸ ਦੀ ਫਲੇਮ ਹੈ, ਜੇ ਤੁਸੀਂ ਗੈਸ 'ਤੇ ਬਣਾ ਰਹੇ ਜੇ, ਉਹ ਵੀ ਜਿਹੜੀ ਹੈ ਫੁੱਲ ਹੋਣੀ ਚਾਹੀਦੀ ਹੈ, ਤੇ ਫਿਰ ਜਿਹੜੀਆਂ ਪੂੜੀਆਂ ਜਿਹੜੀਆਂ ਵਧੀਆ ਫੁੱਲ ਕੇ ਹੀ ਬਣਨਗੀਆਂ।
ਇੱਧਰ ਆ। ਹਾਂਜੀ, ਦੇਖ ਲਓ ਕਿੰਨੀਆਂ ਫਲਫੀ ਫਲਫੀ। ਤੇ ਫਿਰ ਅੱਜ ਆਪਾਂ ਪੂੜੀਆਂ ਨਿਕਲੀਆਂ ਖਾ ਲਈਏ, ਤਾਂ ਹੋਰ ਕੁਛ ਵੀ ਬਣਾਉਣਾ ਆ ਬਹੁਤ ਸਪੈਸ਼ਲ ਜਿਹੜਾ ਮਿਲਦਾ ਹੈ ਵਧੀਆ, ਉਹ ਬਣਾਵਾਂਗੇ।
ਹਾਂਜੀ, ਤੇ ਹੁਣ ਜਿਹੜੀ ਆਪਾਂ ਸਟਫਿੰਗ ਸਾਰੀ ਰੈਡੀ ਕੀਤੀ ਸੀ, ਉਹ ਇਹਦੇ ਵਿੱਚ ਕਰਾਂਗੇ ਜੀ ਫਿਲ। ਤੇ ਕ੍ਰਿਸਪੀ ਪਕੌੜੇ, ਸੌਰੀ, ਪੂੜੀਆਂ ਤਾਂ ਕਿਹਾ ਸੀ ਬਣਾਉਣ ਵਾਸਤੇ ਕਿਉਂਕਿ ਜਦੋਂ ਆਪਾਂ ਇਹਦੇ ਵਿੱਚ ਹੋਲ ਕਰਦੇ ਹਾਂ ਹੈ ਨਾ, ਤੇ ਆਸਾਨੀ ਨਾਲ ਹੋ ਸਕੇ। ਤੇ ਕ੍ਰਿਸਪੀ ਦਾ ਹੀ ਜ਼ਿਆਦਾ ਟੇਸਟ ਆਉਂਦਾ, ਕਿਉਂਕਿ ਜਿਹੜੀ ਆਪਾਂ ਇਹ ਫਿਲਿੰਗ ਜਿਹੜੀ ਵਿੱਚ ਇਹਦੇ ਪਾਣੀ ਆ ਤੇ ਉਹਦਾ ਜਲਦੀ ਜਿਹੜੀ ਹੈ ਸੋਫਟ ਪੂੜੀ ਜਿਹੜੀ ਨਾ ਹੋਵੇ, ਤੇ ਜਿਹੜੀ ਆਪਾਂ ਸਟਫਿੰਗ ਪਾਣੀ ਆ ਉਹਦੇ ਵਿੱਚ ਜ਼ਿਆਦਾ ਪਾਣੀ ਵਗੈਰਾ ਜਿਹੜਾ ਉਹ ਨਾ ਹੋਵੇ, ਕਿਉਂਕਿ ਜੇ ਗਾਜਰਾਂ ਵੀ ਤੇ ਆਲੂ ਵੀ ਹੈ, ਬਿਲਕੁਲ ਵੀ ਇਹਨਾਂ ਚੀਜ਼ਾਂ 'ਚ ਪਾਣੀ ਨਹੀਂ ਹੋਣਾ ਚਾਹੀਦਾ। ਤੇ ਆਪਾਂ ਦਹੀਂ ਲੈਣਾ ਹੈ ਨਾਲ, ਤੇ ਦਹੀਂ ਦੇ ਵਿੱਚ ਵੀ ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ, ਥੋੜ੍ਹਾ ਜਿਹਾ ਡਰਾਈ ਡਰਾਈ ਹੋਣਾ ਚਾਹੀਦਾ ਦਹੀਂ ਵੀ। ਤੇ ਇੱਕ ਵਾਰ ਤੁਸੀਂ ਮਿਕਸ ਕਰ ਲੈਣਾ ਆ ਦਹੀਂ ਨੂੰ, ਤੇ ਠੰਡਾ ਹੋਣਾ ਚਾਹੀਦਾ ਆ। ਤੇ ਇੱਧਰ ਆਪਾਂ ਬਣਾਏ ਸੀ ਚਣੇ, ਚਿੱਟੇ ਚਣੇ, ਤੇ ਇਹਦੇ ਵਿੱਚ ਇਹ ਜਿਹੜਾ ਇਹ ਪਾ ਕੇ ਤੇ ਇਹਦਾ ਕੰਬੀਨੇਸ਼ਨ ਬਹੁਤ ਹੀ ਜ਼ਿਆਦਾ ਕਮਾਲ ਦਾ ਬਣਦਾ ਆ। ਪੂੜੀ ਤੇ ਆਪਾਂ ਇੱਕ ਇੱਕ ਖਾਣੀ ਆ, ਬਟ ਇਹਦੇ ਨਾਲ rajkachori ਨੂੰ ਬੋਲਦੇ ਆ ਕਿ rajkachori ਤਾਂ ਆਪਾਂ ਇੱਕ ਇੱਕ ਖਾਣੀ ਆ, ਪਰ ਮਤਲਬ ਕਿ ਇੱਕ ਇੱਕ ਖਾ ਕੇ ਤੁਹਾਡਾ ਰੱਜ ਜਿਹੜਾ ਹੋ ਜਾਏਗਾ, ਦੂਸਰੀ ਨੂੰ ਖਾਣ ਨੂੰ ਜਿਹੜਾ ਤੁਹਾਡਾ ਮਨ ਨਹੀਂ ਕਰੇਗਾ। ਤੇ ਇਹ ਵਾਲੀਆਂ ਸਾਰੀਆਂ ਚੀਜ਼ਾਂ ਮਿਕਸ ਕਰਕੇ ਤੇ ਕੰਬੀਨੇਸ਼ਨ ਇੰਨਾ ਕਮਾਲ ਦਾ ਬਣਦਾ ਕਿ ਬਹੁਤ ਹੀ ਜ਼ਿਆਦਾ ਟੇਸਟ। ਤੇ ਜਿਹੜੀ ਇਹ ਚਟਨੀ ਬਣਾਈ ਸੀ ਮਿੱਠੀ, ਇਹ ਵੀ ਮੈਂ ਘਰੇ ਬਣਾਈ ਸੀ ਇਮਲੀ ਦੀ, ਤੇ ਇਹਦੇ ਈਜ਼ੀ ਹੈ ਬਣਾਉਣੀ ਤੇ ਬਹੁਤ ਹੀ ਵਧੀਆ ਬਣ ਕੇ ਜਿਹੜੀ ਹੈ ਇੱਕ rajkachori ਸਾਡੀ ਤਿਆਰ ਹੋ ਜਾਂਦੀ ਹੈ। ਪਲੱਸ ਇਹ ਜ਼ਿਆਦਾ ਜਿਹੜੀ ਆ
ਕਿ ਪੂੜੀ ਇੱਕਦਮ ਜਿਹੜੀ ਹੈ ਕ੍ਰਿਸਪੀ ਹੋਣੀ ਚਾਹੀਦੀ ਹੈ, ਤੇ ਫਿਰ ਹੀ ਜਿਹੜੀ ਇਹਦੇ ਵਿੱਚ ਆਪਾਂ ਬਾਕੀ ਸਾਰਾ ਮਟੀਰੀਅਲ ਜਿਹੜਾ ਆਪਾਂ ਪਾ ਸਕਦੇ ਹਾਂ। ਜੇ ਕ੍ਰਿਸਪੀ ਨਹੀਂ ਨਾ ਹੋਏਗੀ, ਸੌਫਟ ਹੋਏਗੀ, ਤਾਂ ਫਿਰ ਉਹ ਛੇਤੀ ਜਿਹੜੀ ਆ ਹੋ ਜਾਏਗੀ, ਪ੍ਰੈਸ ਹੋ ਜਾਏਗੀ, ਮਤਲਬ ਇੰਨੀ ਫਲੱਫੀ ਜਿਹੀ ਨਹੀਂ ਰਹੇਗੀ। ਇਸ ਕਰਕੇ ਪੂੜੀ ਨੂੰ ਜਿੱਦਾਂ ਗੋਲ ਗੱਪੇ ਕ੍ਰਿਸਪੀ ਜਿਹੇ ਹੁੰਦੇ ਨਾ, ਇੱਦਾਂ ਕ੍ਰਿਸਪੀ ਕਰਨਾ ਹੈ।
ਉੱਧਰ ਹੁਣ ਸਾਡੀ ਵੀ ਪਲੇਟ ਹੋ ਗਈ ਰੈਡੀ, ਤੇ ਬਣਾਓ ਤੇ ਖਾਓ ਪੀਓ ਤੇ ਲਾਈਕ ਜ਼ਰੂਰ ਕਰਿਓ ਵੀਡੀਓ ਨੂੰ। Look at here.